ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਨਵੀਂ ਜਾਣਕਾਰੀ ਦੇ ਨਾਲ। ਪੰਜਾਬ ਦੇ ਮੌਜੂਦਾ ਹਾਲਾਤ ਮੌਸਮ ਦੇ ਕਿਸ ਤਰ੍ਹਾਂ ਦੇਖਣ ਨੂੰ ਮਿਲ ਰਹੇ ਹਨ, ਦੁਪਹਿਰ ਤੋਂ ਲੈ ਕੇ ਦੇਰ ਸ਼ਾਮ ਤੱਕ ਕਿਸ ਤਰ੍ਹਾਂ ਦੇ ਮੌਸਮ ਦੇ ਹਾਲਾਤ ਦੇਖਣ ਨੂੰ ਮਿਲਣਗੇ। ਜੇਕਰ ਹੁਣ ਸਭ ਤੋਂ ਪਹਿਲਾਂ ਜੋ ਤਾਜ਼ਾ ਮੌਸਮ ਵਿਭਾਗ ਵੱਲੋਂ ਅਪਡੇਟ ਜਾਰੀ ਕੀਤੀ ਗਈ ਅਗਲੇ 36 ਘੰਟਿਆਂ ਦੀ, ਉਹ ਦੇਖੀ ਤਾਂ ਉਹ ਮੌਸਮ ਵਿਭਾਗ ਵੱਲੋਂ ਹੈਵੀ ਟੂ ਹੈਵੀ ਰੇਨ the prediction ਅਗਲੇ ਦਿਨਾਂ 36 ਤੋਂ 48 ਘੰਟਿਆਂ ਲਈ ਅਪਡੇਟ ਜਾਰੀ ਕੀਤੀ ਗਈ ਹੈ। ਤਕਰੀਬਨ ਪੰਜਾਬ ਦੇ, ਹਰਿਆਣਾ ਅਤੇ ਚੰਡੀਗੜ੍ਹ ਦੇ ਖੇਤਰਾਂ ਦੇ ਵਿੱਚ ਪਿਛਲੇ 24 ਘੰਟਿਆਂ ਤੋਂ ਜ਼ਿਆਦਾ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਹਨ। ਕੁਝ ਇਲਾਕਿਆਂ ਵਿੱਚ ਲਾਈਟ ਟੂ ਮੋਡਰੇਟ ਰੇਨ ਪੰਜਾਬ ਅਤੇ ਹਰਿਆਣਾ ਦੇ ਵਿੱਚ, ਤੇ ਅਗਲੇ ਦਿਨਾਂ ਦੇ ਲਈ ਵੀ ਮੌਸਮ ਵਿਭਾਗ ਨੇ wide spread rainfall, heavy to heavy ਮੀਂਹ ਦੀਆਂ ਗਤੀਵਿਧੀਆਂ ਦੇ ਚਾਂਸ ਦੇਖਣ ਨੂੰ ਮਿਲਣਗੇ 36 ਤੋਂ 48 ਘੰਟਿਆਂ ਦੇ ਵਿੱਚ। ਕੁਝ ਇਲਾਕਿਆਂ ਵਿੱਚ ਲਾਈਟ ਟੂ ਮੋਡਰੇਟ ਮੀਂਹ ਦੀਆਂ ਗਤੀਵਿਧੀਆਂ ਦੇ ਚਾਂਸ ਦੇਖਣ ਨੂੰ ਮਿਲਣਗੇ। ਇਹ ਮੌਸਮ ਵਿਭਾਗ ਵੱਲੋਂ ਕੁਝ ਦੇਰ ਪਹਿਲਾਂ ਅਪਡੇਟ ਜਾਰੀ ਕੀਤੀ ਗਈ ਹੈ। ਹੁਣ ਜੇਕਰ ਆਪਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ ਦੀ ਨਜ਼ਰ ਮਾਰੀਏ, ਅਪਡੇਟ ਤੁਸੀਂ ਇਸ ਟਾਈਮ ਦੇ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਲਗਭਗ ਦੁਪਹਿਰ ਵੇਲੇ ਪੰਜਾਬ ਦੇ ਵਿੱਚ ਟੁੱਟਵੇਂ ਤੌਰ ਤੇ ਬੱਦਲਵਾਈ ਦਾ ਦਾਇਰਾ ਹਜੇ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ। ਸਵੇਰ ਤੋਂ ਰਾਤ ਤੋਂ ਹੀ ਪੰਜਾਬ ਦੇ ਦੱਖਣ ਪੱਛਮੀ ਖੇਤਰਾਂ ਤੋਂ ਸਿਸਟਮ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਸਨ। ਖਾਸ ਕਰਕੇ ਫਾਜ਼ਿਲਕਾ, ਮੁਕਤਸਰ ਦੇ ਆਸ-ਪਾਸ ਦੇ ਬਠਿੰਡੇ ਦੇ ਖੇਤਰਾਂ ਦੇ ਵਿੱਚ ਵੀ ਤਗੜੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ। ਮਾਨਸਾ ਦੇ ਖੇਤਰਾਂ ਤੋਂ ਸਿਸਟਮ ਹੁੰਦਾ ਹੋਇਆ ਤਕਰੀਬਨ ਆਪਾਂ ਨੂੰ ਸ਼ਾਮ ਤੱਕ, ਤੇ ਜਿਹੜੇ ਇੱਧਰ ਦੇ ਪੰਜਾਬ ਦੇ ਪੂਰਬੀ ਖੇਤਰ ਹੋ ਗਏ, ਖਾਸ ਕਰਕੇ ਪੁਆਧ ਦੀ ਬੈਲਟ ਹੋ ਗਈ, ਪਟਿਆਲਾ, ਰੂਪਨਗਰ, ਚੰਡੀਗੜ੍ਹ ਦੇ ਆਸ-ਪਾਸ ਦੇ ਖੇਤਰ ਹੋ ਗਏ, ਇਹਨਾਂ ਖੇਤਰਾਂ 'ਚ ਚਮਕੌਰ ਸਾਹਿਬ ਦੇ ਹੋ ਗਏ, ਤਗੜੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲੀਆਂ ਹਨ। ਹਜੇ ਵੀ ਆਉਂਦੇ ਘੰਟਿਆਂ ਦੇ ਵਿੱਚ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇ ਅਸਾਰ ਦੇਖਣ ਨੂੰ ਮਿਲਣਗੇ। ਜੇਕਰ ਸਭ ਤੋਂ ਪਹਿਲਾਂ ਨਾਓਕਾਸ਼ ਅਲਰਟ ਦੇਖੀਏ ਤਾਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ, ਪੰਜਾਬ ਦੇ ਹਜੇ ਵੀ ਪੂਰਬੀ ਖੇਤਰਾਂ ਦੇ ਵਿੱਚ, ਜਿਸ ਦੇ ਵਿੱਚ ਪਟਿਆਲਾ ਦੇ ਖੇਤਰ ਹੋ ਗਏ, 5:30 ਵਜੇ ਤੱਕ ਰੈੱਡ ਅਲਰਟ ਜਾਰੀ ਕੀਤੇ ਗਏ ਹਨ। ਉਸ ਤੋਂ ਬਾਅਦ ਲੁਧਿਆਣਾ ਦੇ ਖੇਤਰ ਹੋ ਗਏ ਅਤੇ ਫਤਿਹਗੜ੍ਹ ਸਾਹਿਬ ਦੇ ਖੇਤਰ ਹੋ ਗਏ ਅਤੇ SAS ਨਗਰ ਮੋਹਾਲੀ ਦੇ ਖੇਤਰ ਹੋ ਗਏ, ਰੂਪਨਗਰ, ਨਵਾਂ ਸ਼ਹਿਰ ਦੀ ਬੈਲਟ ਹੋ ਗਈ ਅਤੇ ਹੋਰ ਖੇਤਰ ਨਵਾਂ ਸ਼ਹਿਰ ਅਤੇ ਇਹ ਆਪਾਂ ਨੂੰ ਸੋਲਨ ਦੇ ਖੇਤਰ ਹੋ ਗਏ, ਇਹਨਾਂ ਵਿੱਚ ਰੈੱਡ ਅਲਰਟ ਜਾਰੀ ਕੀਤੇ ਗਏ ਹਨ। ਬਾਕੀ ਮਾਨਸਾ, ਸੰਗਰੂਰ ਦੇ ਖੇਤਰ ਹੋ ਗਏ, ਫਾਜ਼ਿਲਕਾ ਹੋ ਗਿਆ, ਇਹਨਾਂ ਖੇਤਰਾਂ ਵਿੱਚ ਯੈਲੋ ਅਲਰਟ ਜਾਰੀ ਕੀਤੇ ਗਏ ਹਨ। ਬਾਕੀ ਸਾਰੇ ਅੰਮ੍ਰਿਤਸਰ ਸਾਹਿਬ ਦੇ ਖੇਤਰ ਹੋ ਗਏ, ਗੁਰਦਾਸਪੁਰ ਹੋ ਗਿਆ, ਇਹਨਾਂ ਖੇਤਰਾਂ ਵਿੱਚ ਆਪਾਂ ਨੂੰ ਔਰੇਂਜ ਅਲਰਟ ਜਾਰੀ ਕੀਤੇ ਗਏ ਹਨ। ਤਰਨਤਾਰਨ ਸਾਹਿਬ ਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਜਲੰਧਰ ਦੇ ਖੇਤਰ ਹੋ ਗਏ, ਇਹਨਾਂ ਖੇਤਰਾਂ ਦੇ ਵਿੱਚ ਵੀ ਮੌਸਮ ਵਿਭਾਗ ਵੱਲੋਂ ਆਪਾਂ ਨੂੰ ਔਰੇਂਜ ਅਲਰਟ ਜਾਰੀ ਕੀਤੇ ਗਏ ਹਨ। ਕਾਂਗੜਾ ਹਿਮਾਚਲ ਦੇ ਵਿੱਚ ਵੀ, ਹੁਸ਼ਿਆਰਪੁਰ ਦੇ ਖੇਤਰ ਦੇ ਵਿੱਚ ਵੀ ਅਤੇ ਪਠਾਨਕੋਟ ਦੇ ਖੇਤਰ ਵਿੱਚ ਫਿਲਹਾਲ ਕੋਈ ਮੌਸਮ ਵਿਭਾਗ ਵੱਲੋਂ ਵਾਰਨਿੰਗ ਨਹੀਂ ਦਿੱਤੀ ਗਈ। 5:30 ਵਜੇ ਤੱਕ ਪੰਜਾਬ ਦੇ ਵੱਖ-ਵੱਖ ਖੇਤਰਾਂ, ਖਾਸ ਕਰਕੇ ਪੂਰਬੀ।